ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਖੜਾ ਆਪਣਾ ਮਿੱਤਰੋ, ਖੜੀ ਹੈ defender ਹੈ, defender ਕਹਿੰਦੇ ਇਹਨੂੰ, ਇਸਕੋ defender, ਠੀਕ ਹੈ। ਤੇ ਖੜਾ ਤਾਂ ਦੇਖੋ ਘੈਂਟ ਲੱਗਦਾ ਨਾ, ਇੱਥੋਂ ਘੈਂਟ ਲੱਗੂਗਾ, ਦੇਖੀ ਚੱਲਿਓ। ਇੱਥੇ ਖੜਾ, ਆਹ ਵੇਖੋ, ਆਹ ਹੁੰਦਾ ਨਾ ਸਵਾਦ ਐ ਖੜੇ ਦਾ। ਤੇ ਸ਼ਾਰਟ ਬਹੁਤ ਚੜੇ ਸੀ ਇਹਦੇ, ਸ਼ਾਰਟ ਵਿੱਚ ਬਹੁਤ ਜ਼ਿਆਦਾ ਜਿਹੜਾ ਸ਼ਾਰਟ ਵੇਖਿਆ ਕਰੋ, ਉਹਦੇ ਵਿੱਚ ਬਹੁਤ ਪਸੰਦ ਕਰਦੇ ਆ ਇਸ ਤਰ੍ਹਾਂ ਇਹ ਖੜੇ ਨੂੰ, ਠੀਕ ਹੈ। ਤੇ ਹੁਣ ਆਪਾਂ ਨੀਰਾ ਵੱਢ ਲਿਆ ਤੇ ਵੀਡੀਓ ਤਾਂ ਕੋਈ ਹੈ ਨਹੀਂ ਭਰਾਵੋ, ਐਵੇਂ ਆਹੀ ਆ ਬਸ ਬਣਾ ਰਹੇ ਆ ਇਸ ਤਰ੍ਹਾਂ ਹੀ, ਹੋਰ ਤਾਂ ਕੋਈ ਹੈ ਨਹੀਂ ਗੀ। ਤੇ ਥਾਂ ਵੀ ਹੈ ਨਹੀਂ ਕੋਈ ਵਿਹਲਾ, ਜਿਵੇਂ ਇੱਥੇ ਆਏ ਹਾਂ, ਘੱਟ ਹੋਏ ਆ ਪੱਠੇ ਐਤਕੀਂ, ਠੀਕ ਆ। ਚਾਰਾ ਮਾੜਾ ਨਿਕਲ ਗਿਆ ਤੇ ਪਤਾ ਨਹੀਂ ਹੋਊਗਾ ਕਿ ਨਹੀਂ, ਹੋ ਸਕਦਾ ਜ਼ੋਰ ਲਾਵਾਂਗੇ ਹੁਣ, ਤੇ ਨਹੀਂ ਤਾਂ ਬਹਾਨ ਦੇ ਦੋਨੇ ਟਾਇਰ ਹੀ ਆਪਾਂ ਥੱਲੇ, ਠੀਕ ਆ। ਪੋਲਾ ਥਾਂ ਸੀ, ਮਿੰਟ 'ਚ ਹੀ ਬਹਿ ਜਾਣਾ ਸੀ। ਤੇ ਨਾਲੇ ਸਵਾਦ ਲੈਂਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਕਿੱਦਾਂ ਪੰਗੇ ਲਈਦੇ ਪੁੱਠੇ, ਤੇ ਨਾਲੇ ਕੰਮ ਕਿੱਦਾਂ, ਕਿੰਨਾ ਕੁ ਜ਼ੋਰ ਹੈ ਨਾ। ਹਲਾਂ 'ਤੇ ਦੇਖਾਂਗੇ ਲਿਆ ਕੇ, ਕੋਸ਼ਿਸ਼ ਕਰਾਂਗੇ ਹਲਾਂ 'ਤੇ ਲਿਆਉਣ ਦੀ। ਥਾਂ ਤਾਂ ਹੁਣ ਇੱਥੇ ਆ ਸਾਹਮਣੇ ਵਿਹਲਾ ਪਿਆ, ਉਹ ਉੱਧਰ ਸਾਹਮਣੇ ਤੇ ਹੈ, ਪਰ ਉੱਥੇ ਟਰੈਕਟਰ ਖਰਾਬ ਹੋ ਜਾਂਦਾ ਯਾਰ, ਹੋਰ ਕੋਈ ਚੱਕਰ ਨਹੀਂ ਗਾ, ਠੀਕ ਆ। ਤੇ ਦਾਤੀ ਚੱਕ ਲਈਏ, ਤੇ ਦਾਤੀ ਚੱਕਣੀ ਆ, ਫਿਰ ਆਪਾਂ ਕਰਦੇ ਹਾਂ ਗੱਲ। ਤੇ ਥਾਂ ਤਾਂ ਹੈਗਾ ਤੇ ਉੱਥੇ ਜਿੰਨੇ ਵੀ ਅਜੇ ਤੱਕ ਟਰੈਕਟਰ ਗਏ ਆ, ਚੰਗਾ ਭਲਾ ਟਰੈਕਟਰ ਅੰਦਰ ਵੜਦਾ, ਮੁੜ ਕੇ ਟੋਚਨ ਪਾ ਕੇ ਲਿਆਉਣਾ ਪੈਂਦਾ ਹੈਗਾ, ਪਤਾ ਨਹੀਂ ਕੀ ਚੱਕਰ ਹੈ। ਠੀਕ ਆ, ਜੇ ਆਪਾਂ ਤਾਂ ਕੁਛ ਉੱਥੇ ਕਰਨਾ ਵੀ ਨਹੀਂ, ਉੱਥੇ ਕਿਹੜਾ ਆਪਾਂ ਵੱਢਣਾ ਕਰਨਾ। ਤੇ ਐਂ ਆ ਹੁਣ ਚੰਗਾ ਭਲੇ ਨੂੰ ਖਰਾਬ ਕਰਕੇ ਮੁੜ ਕੇ ਸਟਾਰਟ ਕਿਵੇਂ ਕਰਾਂਗੇ ਇਹਨੂੰ? ਤੇ ਇਸੇ ਲਈ ਆਪਾਂ ਰਿਸਕ ਲੈਂਦੇ ਨਹੀਂ, ਰਿਸਕ ਹੋਰ ਥਾਂ 'ਤੇ ਲੈ ਲਾਂਗੇ ਜਿੱਥੇ ਰਿਸਕ ਲੈਣ ਦਾ ਫਾਇਦਾ। ਜੇ ਮਤਲਬ ਰਿਸਕ ਮੈਂ ਲੈ ਵੀ ਲਿਆ, ਟਰੈਕਟਰ ਨੇ ਚੱਲਣਾ ਹੀ ਨਹੀਂ ਉੱਥੇ, ਟਾਇਰ ਹੀ ਜਕੜੇ ਜਾਣਗੇ। ਦਿਖਾਉਣਾ ਤੈਨੂੰ ਥਾਂ ਦਿਖਾਊਂਗਾ, ਇਹ ਥਾਂ ਉੱਥੇ ਜਿਵੇਂ, ਠੀਕ ਹੈ। ਨਹੀਂ ਤਾਂ ਆਪਾਂ ਦਿਖਾਉਣ ਦੇ ਅੱਜ ਨੂੰ ਤਾਂ ਤੁਹਾਨੂੰ ਫਿਰ ਬੋਲਣ ਦੀ ਲੋੜ ਹੀ ਨਹੀਂ ਪੈਣੀ ਸੀ, ਨਾ ਮੈਨੂੰ ਆਖਣ ਦੀ ਲੋੜ ਪੈਣੀ ਕੀ ਬਣਾਈ ਵੀਡੀਓ 'ਚ, ਫਿਰ ਹਲਾਂ ਵਾਲੀਆਂ ਲਈ ਜਾਂਦੇ। ਹੁਣ ਇੱਥੇ ਸੜਕ ਦੇ ਨਾਲ ਹੀ ਸਾਹਮਣੇ, ਠੀਕ ਹੈ। ਤੇ defender ਵੀ ਲਿਖਾਵਾਂਗੇ ਇੱਥੇ ਟੈਂਕੀ 'ਤੇ ਵੀ ਤੇ ਅਗਲੇ ਪਾਸੇ ਵੀ, ਠੀਕ ਹੈ। ਟਰਬੋ ਲਿਖਾ ਕੇ ਪੂਰਾ ਪੂਰਾ ਜੈਂਕੀ ਬਣਾ ਕੇ ਚੌੜ ਚੂੜ ਵੀ ਕਰਿਆ ਕਰਗੇ ਯਾਰ, ਠੀਕ ਹੈ। ਤੇ ਬਾਕੀ ਮਿੱਤਰੋ ਕਰਦੇ ਆ ਕੁਛ ਨਾ ਕੁਛ ਕੋਈ ਪ੍ਰੋਗਰਾਮ, ਠੀਕ ਆ, ਕੋਈ ਨਵਾਂ ਜੁਗਾੜ ਲਿਆਉਣੇ ਆ ਕੋਈ। ਤੇ ਥੋੜ੍ਹਾ ਚਿਰ ਬਹਿ ਜਾਈਏ ਇੱਥੇ ਥੱਲੇ, ਠੀਕ ਹੈ। ਇੱਥੋਂ ਤੁਹਾਨੂੰ ਲੁੱਕ ਦਿਖਾਉਣਾ ਇਹਦੀ ਮੈਂ ਪੂਰੀ ਵਧੀਆ। ਇੱਧਰ ਦੇਖੋ, ਹੁਣ ਦੇਖੋ ਲੁੱਕ, ਖੜਾ ਨਾ ਰੱਬ ਨੂੰ ਮੂੰਹ ਕਰਕੇ ਸਿੱਧਾ ਤਾਂਹ ਨੂੰ ਝਾਕਦਾ ਪਤਾ ਨਹੀਂ defender.
ਤੇ ਹੁਣ ਆਪਾਂ ਬਸ ਥੋੜ੍ਹਾ ਚਿਰ ਆ, ਜਦੋਂ ਕਣਕ ਆ ਗਈ ਉਦੋਂ ਆਪਾਂ ਟਾਇਰ ਇਹਦੇ ਚੇਂਜ ਕਰ ਦਾਂਗੇ, ਠੀਕ ਹੈ, ਟਾਇਰ ਅੰਦਰ ਨੂੰ ਕਰ ਦਾਂਗੇ। ਤੇ ਬਹੁਤ ਵੇਖਦੇ ਆ ਯਾਰ, ਪਤਾ ਨਹੀਂ ਪਤੰਦਰ ਟਾਇਰਾਂ 'ਚ ਕੀ ਹੈ ਨਾ। ਕੋਈ ਮੋਟਰਸਾਈਕਲ 'ਤੇ ਜਿਵੇਂ ਇੱਕ ਚਲਾਈ ਜਾਂਦਾ ਹੋਊਗਾ ਤੇ ਦੂਜੇ ਦੀ ਧੌਣ ਟਾਇਰਾਂ ਵੱਲ ਹੀ ਹੁੰਦੀ ਐ, ਐਨ ਉੱਕੜ ਉੱਕੜ ਕੇ ਦੇਖਣਗੇ ਟਾਇਰਾਂ। ਸੋਹਣੇ ਲੱਗਦੇ ਆ ਨਾ, ਤਾਂ ਕਰਕੇ ਕਈ ਕਹਿ ਦਿੰਦੇ ਆ ਸੋਹਣੇ ਲੱਗਦੇ ਆ, ਠੀਕ ਹੈ। ਤੇ ਬਾਕੀ ਮਿੱਤਰੋ ਬੈਠੇ ਥੱਲੇ, ਮੈਂ ਕਿਹਾ ਚੱਲ ਚਾਰ ਗੱਲਾਂ ਕਰ ਲਈਏ ਤੁਹਾਡੇ ਨਾਲ, ਠੀਕ ਹੈ। ਤੇ ਉਹ ਜੜ ਛੱਡੀ ਪੈਪ ਜਿਹੀ ਵਿੱਚ, ਆਪਣਾ ਦੇਸੀ ਗਿੰਬਲ ਉੱਥੇ ਰੱਖ ਛੱਡਿਆ, ਮੈਂ ਵੀਡੀਓ ਬਣਾਈ ਗਿਆ ਸੀ। ਜੀ ਨਹੀਂ ਕਰਦਾ ਕਈ ਕਈ ਵਾਰ ਵੀਡੀਓ ਬਣਾਉਣ ਨੂੰ, ਕਦੇ ਬਣਾ ਲਈਦੀਆਂ। ਤੇ ਬਗਲੇ ਫਿਰਦੇ ਬਗਲੇ। ਤੇ ਇੱਥੋਂ ਹੀ ਮੈਂ ਸਟਾਰਟਿੰਗ ਕੀਤੀ ਸੀਗੀ ਮਿੱਤਰੋ, ਇਸੇ ਥਾਂ ਤੇ, ਠੀਕ ਹੈ। ਇੱਥੇ ਜੇ ਥਾਂ ਸੀਗਾ, ਇੱਥੇ ਟਰੈਕਟਰ ਖੜ੍ਹਾ, ਇੱਥੇ ਜਵਾਰ ਸੀਗੀ ਇਸ ਥਾਂ 'ਚ, ਤੇ ਇੱਥੇ ਜੇ ਟਰੈਕਟਰ ਖੜ੍ਹਾ ਸੀਗਾ। ਜਦੋਂ ਪਹਿਲਾ ਸ਼ਾਟ ਪਾਇਆ ਸੀ ਤੇ ਚੈਨਲ ਸਟਾਰਟਿੰਗ ਕੀਤਾ ਸੀਗਾ, 4 ਦਿਨ ਬਾਅਦ ਦੇਖਿਆ ਮੈਂ ਸ਼ਾਟ ਇਸ ਟਰੈਕਟਰ ਦਾ, 4 ਦਿਨ ਬਾਅਦ ਦੇਖ ਕੇ ਤੇ ਫਿਰ ਮੈਂ ਸਟਾਰਟਿੰਗ ਕੰਮ ਕੀਤਾ। ਜਦੋਂ 466 ਹੋ ਗਏ ਸੀਗੇ, ਪਤਾ ਨਹੀਂ 50, ਬਸ 50 'ਤੇ ਲਾ ਲਓ ਤੁਸੀਂ, 66 ਛੂਟ ਨੂੰ ਮਾਰੋ ਗੋਲੀ, ਤੇ 450 ਹੋਏ, ਫਿਰ ਹਿੰਮਤ ਪਈ ਵੀ ਕੁਛ ਬਣ ਸਕਦਾ। ਊਈਂ ਪਾਤੀ ਬੈਠੇ ਬੈਠੇ ਨਹੀਂ ਯਾਰ, YouTube 'ਤੇ ਕਿਹੜਾ ਪਤਾ ਸੀ ਕਿਵੇਂ YouTube ਚੱਲਦਾ। ਜਦੋਂ ਹੌਲੀ ਹੌਲੀ ਚਲਾਇਆ ਫਿਰ ਪਤਾ ਲੱਗਿਆ ਆਹ ਚੀਜ਼ਾਂ ਹੁੰਦੀਆਂ YouTube 'ਚ ਵੀ। ਵੀ ਆਪਾਂ ਤਾਂ ਊਈਂ ਸਮਝਦੇ ਸੀ ਕਿਤੇ ਊਈਂ ਹੈ ਨਾ YouTube। ਫਿਰ ਆਪਾਂ ਹੌਲੀ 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 ਸ਼ਾਰਟ ਪਾਉਂਦੇ ਗਏ, ਬਹੁਤ ਵੇਂਹਦੇ ਹੁੰਦੇ ਸੀ ਉਦੋਂ ਵੀ ਸ਼ਾਰਟ 'ਤੇ। ਹੁਣ ਵੀਡੀਓ ਬਣਾਉਣਾ ਤਾਂ ਸਾਰਿਆਂ ਦੇ ਫੋਰਡ ਦੀਆਂ ਲਾਈਟਾਂ ਵਾਂਗੂ ਕੰਨ ਹੋਏ ਤੇ ਕੀ ਕਰੀ ਜਾਂਦਾ, ਕੋਠਿਆਂ 'ਤੇ ਚੜ੍ਹ ਜਾਂਦੇ ਕਈ ਤਾਂ, ਹੈਂ। ਤੇ ਘਰੇ ਵੀ ਤੇ ਇੱਥੇ ਵੀ, ਇੱਥੇ ਆਸੇ ਪਾਸੇ ਜਿੰਨੇ ਵੀ ਘਰ ਹੈ। ਤੇ ਚਲੋ ਉਹ ਦੇਖਣਾ ਉਹਨਾਂ ਦੀ ਮਰਜ਼ੀ, ਆਪਾਂ ਥੋੜ੍ਹਾ ਕਹਿਣਾ ਵੀ ਸਾਨੂੰ ਕਿਉਂ ਦੇਖਦਾ, ਦੇਖਣ ਸਾਨੂੰ ਤਾਂ ਅਸੀਂ ਤਾਂ ਕਹਿੰਦੇ ਆ ਬਸ ਐਂ ਵੀ ਕਿ ਹੌਂਕਾ ਹੂੰਕਾ ਨਾ ਖਿੱਚੇ, ਹੋਰ ਕੋਈ ਚੱਕਰ ਨਹੀਂ ਗਾ। ਤੇ ਜਦੋਂ ਫਿਰ ਹੌਂਕਾ ਖਿੱਚਦੇ ਆ ਉਦੋਂ ਫਿਰ ਵੀਡੀਓ ਨਹੀਂ ਬਣਦੀਆਂ, ਧੱਕੇ ਨਾਲ ਲਿਆਉਣੀਆਂ ਪੈਂਦੀਆਂ ਫਿਰ ਤਾਂ, ਜਿਹੋ ਜਿਹੀ ਬਣ ਗਈ ਉਹੋ ਜਿਹੀ ਚਾੜ੍ਹਨੀ ਪੈਂਦੀ ਹੈ, ਭਾਵੇਂ 10 20 ਹੀ ਆਉਣ। ਹੁਣ ਕਈਆਂ ਦੇ 100 100 ਦੇ ਵੀ ਨਹੀਂ ਟੱਪੇ ਵਿਊ, ਤਾਂ ਨਹੀਂ ਹੈ ਕਿਉਂਕਿ ਬਣਦੀਆਂ ਹੀ ਨਹੀਂ, ਜਾਂ ਕੋਈ ਦੇਖ ਲੈਂਦਾ, ਛਿੱਕਾਂ ਹੀ ਆਈ ਜਾਂਦੀਆਂ, ਰੋਟੀ ਖਾਂਦੇ ਕਿਤੇ ਕੁਛ ਖਾਂਦੇ ਪਏ, ਪਤਾ ਨਹੀਂ ਕੀ ਹੈ। YouTube 'ਤੇ ਹੀ ਆਏ ਆ, ਕੋਈ ਹੋਰ ਚੀਜ਼ 'ਤੇ ਤਾਂ ਪਹਾੜ ਤਾਂ ਨਹੀਂ ਜਿੱਤ ਲਿਆ ਅਸੀਂ। ਕਈ ਨਾਮ ਲੈ ਲੈ ਕੇ ਛੇੜੀ ਜਾਣਗੇ, ਚਲੋ ਉਹਨਾਂ ਦੀ ਮਰਜ਼ੀ ਮਰਜ਼ੀ ਹੈ। ਮੇਰੀ ਪੱਗ ਨੂੰ ਵੀ ਬੜਾ ਕਰਦੇ ਕਈ, ਪੱਗ 'ਤੇ ਹੱਸੀ ਜਾਂਦੇ ਰਹਿੰਦੇ ਆ, ਗੋਲ ਪਰਨਾ ਬੰਨ੍ਹਦਾ ਨਾ ਤਾਂ ਕਰਕੇ। ਉਹ ਉਹਨਾਂ ਦਾ ਹੀ ਘਾਟਾ, ਮੇਰਾ ਘਾਟਾ ਕੁਛ ਨਹੀਂ ਗਾ।
ਅਕਲ ਵੀ ਹੋਣੀ ਚਾਹੀਦੀ ਮਾੜੀ ਮੋਟੀ, ਕਿੱਦਾਂ ਕੀ ਬੋਲਣਾ ਹੈ ਨਾ। ਅਤੇ ਬਾਕੀ ਮਿੱਤਰੋ, ਆਪਾਂ ਅੱਜ ਇੰਨੀਆਂ ਕਰ ਲਈਆਂ ਗੱਲਾਂ ਤੁਹਾਡੇ ਨਾਲ, ਠੀਕ ਹੈ। ਅਤੇ ਦੱਸ ਦਿੰਦੇ ਹਾਂ ਕਿੱਥੇ ਬੈਠੇ ਹਾਂ, ਦੇਖ ਲਓ ਜੇ ਨਹੀਂ ਯਕੀਨ। ਆਪਾਂ ਬੈਠੇ ਹਾਂ ਥੱਲੇ, ਚੱਕੋ ਵੀ ਮਿੱਤਰੋ, ਦਿਸਦਾ ਹੀ ਨਹੀਂ ਹੋਣਾ, ਹਨੇਰਾ ਹੋਊਗਾ ਨਾ, ਥੱਲੇ ਬੈਠੇ ਹਾਂ। ਅਤੇ ਬਾਕੀ ਮਿੱਤਰੋ, ਆਪਾਂ ਕਰੀ ਜਾਂਦੇ defender ਨਾਲ ਗੱਲਾਂ ਅਤੇ ਹੌਲੀ ਹੌਲੀ ਹੋਊਗਾ ਮਿੱਤਰੋ, ਇੱਕਦਮ ਨਹੀਂ ਹੋਣਾ ਕੰਮ, ਹੌਲੀ ਹੌਲੀ ਹੁੰਦੇ ਹੁੰਦੇ। ਜਿਵੇਂ ਮੈਂ ਹੌਲੀ ਹੌਲੀ ਇੱਥੋਂ ਤੱਕ ਪਹੁੰਚਿਆ, ਚੈਨਲ ਤੱਕ, ਚੈਨਲ ਬਣਾਇਆ ਉਹ ਰੇਹੜੀ ਲਈ। ਪਹਿਲਾਂ ਮੈਂ ਟਰੈਕਟਰ ਟਰਾਲੀ 'ਤੇ ਰੂੜੀ ਸੁੱਟਦਾ ਹੁੰਦਾ ਸੀਗਾ, ਫਿਰ ਮੈਂ ਉਹ ਰੇਹੜੀ ਲਈ 7,500 ਦੀ ਲੈ ਕੇ ਆਇਆ ਭਲਾਈ ਜਾਣੇ ਤੋਂ, ਠੀਕ ਹੈ। ਪਹਿਲੀ ਵਾਰ ਰੇਹੜੀ ਚਲਾਈ ਮੈਂ, ਕਿਤੇ ਨਹੀਂ ਰੇਹੜੀ ਚਲਾਈ ਸੀਗੀ। ਮੈਂ ਆਪਦੇ ਬੇਲੀ 'ਤੇ ਚਲਾਉਣ ਜਾਂਦਾ ਹੁੰਦਾ ਸੀਗਾ ਕਈ ਵਾਰ, ਜਦੋਂ ਮੈਂ ਕਹਿੰਦਾ ਜਦੋਂ ਪੱਠੇ ਲੈਣ ਜਾਏਂਗਾ ਤੈਨੂੰ ਲੈ ਜਾਇਆ ਕਰਨਾ ਤਾਂ ਥੇੜੀ ਦੇ ਰਾਹ 'ਤੇ ਉੱਧਰ ਘਰ ਸੀਗਾ ਅਤੇ ਉੱਧਰ ਆਪਸ ਮੈਂ ਜਾਂਦਾ ਹੁੰਦਾ, ਮੇਰਾ ਪੱਕਾ ਬੇਲੀ। ਪੱਕੇ ਮੇਰੇ ਸਾਰੇ, ਐਵੇਂ ਕਹਾਂ ਇੱਕ ਨੂੰ ਆਖੀ ਜਾਵਾਂ, ਸਾਰੇ ਹੀ ਪੱਕੇ ਜਿਹੜੇ ਆਪਾਂ ਨੂੰ ਬੁਲਾ ਲੈਂਦੇ ਆ, ਬਸ ਹੈਗੇ ਥੋੜ੍ਹੇ ਹੀ ਆ। ਸਰਕਲ ਘਟਾ ਤਾ ਹੈ, ਬੜਾ ਵੱਡਾ ਸੀ, ਘਟਾ ਤਾ। ਹੁਣ ਜਿਹੜਾ ਬੁਲਾ ਲਈਦਾ ਬਸ ਬੋਲ ਲਈਦਾ, ਜਿਹੜਾ ਨਾ ਬੁਲਾਊ ਬਸ ਨਹੀਂ ਬੋਲਦੇ। ਐਵੇਂ ਕੱਚੀ ਜਿਹੀ ਲੱਗੀ ਜਾਂਦੀ ਸੀ, ਆਪਾਂ ਬੁਲਾ ਲੈਂਦੇ, ਅੱਗੋਂ ਬੰਦਾ ਬੋਲਦਾ ਨਹੀਂ, ਬਸ ਆਪੇ ਬੁਲਾਊਗਾ ਤਾਂ ਬੋਲਾਂਗੇ ਨਾਲ, ਜਿੱਥੇ ਮਰਜ਼ੀ ਖੜ੍ਹੇ ਹਾਂ, ਭਾਵੇਂ ਜਹਾਜ਼ 'ਚ ਆ ਅਤੇ ਭਾਵੇਂ ਟਰੈਕਟਰ 'ਤੇ ਅਤੇ ਭਾਵੇਂ ਸਾਈਕਲ 'ਤੇ, ਠੀਕ ਹੈ। ਅਤੇ ਬਾਕੀ ਮਿੱਤਰੋ, ਪੱਠੇ ਵੱਢ ਕੇ ਹਟੇ ਸੀਗੇ, ਪੱਠੇ ਲੱਦ ਤੇ ਹੁਣ ਚੱਲਦੇ ਹਾਂ ਘਰ ਨੂੰ। ਪੱਠੇ ਮੁਰਝਾਈ ਜਿਹੇ ਜਾਂਦੇ, ਧੁੱਪ ਬਾਹਲੀ ਪੈਣ ਲੱਗ ਗਈ। ਕੱਲ੍ਹ ਨੂੰ ਛਿੜਕਣੀ ਆ ਸਪਰੇਅ ਮੈਂ, ਠੀਕ ਹੈ। ਅਤੇ ਕੱਲ੍ਹ ਨੂੰ ਛਿੜਕਾਂਗੇ ਆਪਾਂ ਸਪਰੇਅ ਅਤੇ ਇੱਥੇ ਚਾਰੇ 'ਤੇ ਮਾਰਨੀ ਆ, ਪਿੱਛੇ ਪਿੱਛੇ ਅੱਧਾ ਕੁ ਦਾ ਚਾਰਾ ਹੋ ਜੂਗਾ, ਇੱਥੇ ਹੋਰ ਕੁਛ ਵਾਹ ਦਾਂਗੇ। ਅਤੇ ਜਿੱਦਣ ਆਪਾਂ ਵਾਹਿਆ ਉੱਦਣ ਇੱਕ ਵੀਡੀਓ ਬਣਾ ਦਾਂਗੇ ਹਲਾਂ ਵਾਲੀ ਤੁਹਾਨੂੰ, ਜਿਹੜੀ ਚੀਜ਼ ਮੈਂ ਥੋੜ੍ਹੀ ਜਿਹੀ ਕਰਨਾ ਚਾਹੁੰਦਾ ਜਾਂ ਅੱਗਾ ਚੁਕਾ ਦਾਂਗੇ ਹੈ ਨਾ, ਇੱਥੇ ਜੀ ਤਾਂ ਪੁਲੀ 'ਤੇ ਹਲਾਂ 'ਤੇ ਅੱਗਾ ਚੁਕਾ ਦਾਂਗੇ। ਜੇ ਤਾਂ ਉੱਠ ਖੜ੍ਹਾ ਆਪਣਾ ਬਾਹਲੀ ਵਧੀਆ ਗੱਲ ਆ, ਮੈਂ ਤਾਂ ਕਹਿਣਾ ਉੱਠ ਖੜ੍ਹੇ ਘਾਹ, ਲੋੜ ਹੀ ਨਾ ਪਵੇ ਵਾਹੁਣ ਦੀ, ਵਾਹਾਂਗੇ ਤਾਂ ਫਿਰ ਮਾਰਚ ਅਪ੍ਰੈਲ 'ਚ ਵੇਖਾਂਗੇ, ਅਪ੍ਰੈਲ ਮਈ 'ਚ, ਮਈ, ਠੀਕ ਆ। ਜਦੋਂ ਝੋਨੇ ਲਾਉਣ ਦਾ ਟਾਈਮ ਉਦੋਂ ਫਿਰ ਫਰੀ ਹੋਊਗਾ, ਉਦੋਂ ਆਪਾਂ ਰੂਟੀਨ ਦੀ ਵੀਡੀਓ ਹਲਾਂ ਦੀ ਪਾਵਾਂਗੇ। ਆਪਾਂ ਮਹੀਨਾ 2 ਮਹੀਨੇ ਰੂਟੀਨ 'ਚ ਕਰੀ ਜਾਇਆ ਕਰਾਂਗੇ, ਠੀਕ ਆ। 500, 200, 300 ਦਾ ਤੇਲ ਪਵਾ ਲਾਂਗੇ ਜੇ ਉਹਦੇ ਨੂੰ ਕੁਛ ਬਣ ਚੁੱਕਿਆ ਤਾਂ ਹੈ ਨਾ। ਥੋੜ੍ਹਾ ਡਾਟਾ ਵੇਚ ਕੇ ਕਰ ਰਹੇ ਹਾਂ ਕੰਮ ਤੇ, ਪਰ ਗੱਲ ਬਣ ਨਹੀਂ ਰਹੀ, ਹੌਲੀ ਹੌਲੀ ਬਣਦੀ ਹੈ। ਪੈਸੇ ਵੱਲੋਂ ਤੰਗੀ ਆ, ਹੋਰ ਤਾਂ ਕੁਛ ਚੱਕਰ ਨਹੀਂ ਗਾ। ਚਲੋ ਹੋ ਜੂਗਾ ਹੱਲ ਕਿਸੇ ਦਿਨ ਇਹ ਵੀ। ਅਤੇ ਬਾਕੀ ਮਿੱਤਰੋ, ਆਪਣੀ ਹੋ ਚੁੱਕੀ ਹੈ ਵੀਡੀਓ, 10 ਮਿੰਟ ਤੱਕ ਹੀ ਆਪਾਂ ਪਾਉਣੇ ਨੇ, ਇਹ ਤੋਂ ਵੱਧ ਨਹੀਂ ਆਪਾਂ ਪਾਉਂਦੇ। ਮੈਂ ਵੱਧ ਪਾ ਕੇ ਵੇਖੀ ਪਰ ਵਿਊ ਨਹੀਂ ਆਉਂਦੇ ਗੇ, ਠੀਕ ਆ। ਅਤੇ ਦੱਸਿਓ ਕਿਵੇਂ ਲੱਗ ਰਹੀ ਹੈ ਲੁੱਕ, ਘੈਂਟ ਲੱਗਦੇ ਪਿਛਲੇ ਟਾਇਰ ਵੀ ਵਧੀਆ ਸੋਹਣੇ ਲੱਗਦੇ ਲੋਕਾਂ ਨੂੰ, ਐਂ ਝਾਕਦੇ ਆ ਪਤੰਦਰ ਪਤਾ ਨਹੀਂ ਕੀ ਪਾਇਆ। ਚਲੋ ਵਧੀਆ, ਮੈਂ ਤਾਂ ਕਹਿਣਾ ਚੱਕ ਨਹੀਂ ਯਾਰ, ਹੈ ਨਾ। ਆਪਾਂ ਕਿਸੇ ਨੂੰ ਕੁਛ ਨਹੀਂ ਆਂਹਦੇ ਕਿ ਆਪਾਂ ਆਪਦਾ ਕੰਮ ਦਾ ਮਤਲਬ ਹੈ, ਆਪਾਂ ਆਪਦਾ ਕੰਮ ਕਰੀ ਜਾਣਾ ਬਸ ਅਤੇ ਕੰਮ ਹੋਈ ਆ ਬਸ। ਵਾਹਿਗੁਰੂ ਸੁੱਖ ਰੱਖੇ, ਕੰਮ ਅੱਗੇ ਕੰਮ ਚੱਲੇ ਆਪਾਂ ਨੂੰ ਵਧੇ, ਪਿੱਛੇ ਨਾ ਹੋਈਏ।
ਤੇ ਬਸ ਵਿਊ ਵੱਧ ਜਾਣ, ਹੋਰ ਕੋਈ ਚੱਕਰ ਨਹੀਂ ਹਨਾ। ਤੇ ਕੋਈ ਇਹਦੇ ਨਾਲ ਦਾ ਫਿਰ ਇੱਕ ਹੋਰ ਠੱਲ ਦਈਏ ਲਿਆ ਕੇ, ਇੱਕ ਇਹਦੇ ਨਾਲ ਦਾ ਤੇ ਇੱਕ ਹੋਰ। ਅਗਲਾ ਟਰੈਕਟਰ ਦੀ ਮੈਨੂੰ ਵੇਟ ਬਹੁਤ ਆ, ਤੇ ਪਰ ਬੜੇ ਚਿਰ ਤੋਂ ਮੈਂ ਵੇਟ ਕਰ ਰਿਹਾ, ਜਦੋਂ ਨਹੀਂ ਸੀ ਇਹ ਤਾਂ ਵੀ ਮੈਂ ਉਸ ਟਰੈਕਟਰ ਦੀ ਵੇਟ ਕਰ ਰਿਹਾ, ਮੈਂ ਚਲਾਇਆ ਹੋਇਆ ਉਹ ਟਰੈਕਟਰ। ਤੇ ਕਰਾਂਗੇ ਛੇਤੀ ਮਿੱਤਰੋ, ਬਸ ਜਦੋਂ ਹੱਥ ਪੈ ਗਿਆ ਉਦੋਂ ਲੈ ਆਵਾਂਗੇ ਫਿਰ। ਤੇ ਲਿਆਉਣਾ ਆਪਦੀ ਕਮਾਈ ਦਾ ਹੀ ਆ। ਤੇ ਦੇਖੀ ਚੱਲਿਓ ਮਿੱਤਰੋ ਬਸ ਫਿਰ। ਇਹਨੂੰ ਕਹਿੰਦੇ ਆ ਡਿਫੈਂਡਰ ਮਿੱਤਰੋ, ਇਹਨੂੰ ਕਹਿੰਦੇ ਆ ਡਿਫੈਂਡਰ। ਜਿਵੇਂ ਰੈਫਰੀ ਕਰਦਾ ਨਾ ਮੁਕਾਬਲਿਆਂ ਦੇ ਵਿੱਚ, ਟਰਾਲੀ ਮੁਕਾਬਲਿਆਂ 'ਚ ਬੋਲ ਦਿੰਦੇ ਹੋ। ਤੇ ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ, ਠੀਕ ਆ। ਅੱਜ ਦਾ ਬਲੌਗ ਇੱਥੇ ਸੀ ਤੇ ਇੱਕ ਅਗਲਾ ਬਲੌਗ ਤਾਂ ਘਰ ਦਾ ਹੀ ਆਊਗਾ, ਘਰੇ ਹੀ ਚੱਲੀ ਜਾਂਦੇ ਹਜੇ ਪਏ ਇੱਕ ਦੋ ਬਲੌਗ। ਤੇ ਬਾਕੀ ਮਿੱਤਰੋ ਕਰਦੇ ਹਾਂ ਕੋਈ ਨਾ ਕੁਛ। ਤੇ ਰੇਸ ਵੀ ਕੱਸ ਛੱਡੀ ਆਪਾਂ, ਠੀਕ ਆ। ਤੇ ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ, ਠੀਕ ਆ। ਤੇ ਹੁਣ ਚੱਲੇ ਹਾਂ ਘਰੇ, ਸਿਰ ਨਹਾਉਣਾ ਹੈਗਾ ਮੈਂ। ਓਕੇ ਬਾਏ ਮਿੱਤਰੋ, ਲਵ you. ਜਿਹੜੇ ਭਰਾ ਮੈਨੂੰ ਪਿਆਰ ਕਰਦੇ ਆਪਣੇ ਟਰੈਕਟਰ ਡਿਫੈਂਡਰ ਨੂੰ, ਤੇ ਆਪਾਂ ਇਹਦਾ ਨਾਂ ਰੱਖ ਚੁੱਕੇ ਪੱਕਾ ਹੀ ਡਿਫੈਂਡਰ ਹੈ, ਠੀਕ ਆ। ਚੇਂਜ ਕਰ ਦਾਂਗੇ ਹੌਲੀ ਹੌਲੀ ਜਿੱਥੇ ਆਈਸ਼ਰ ਦਾ ਨਾਂ ਹੋਊਗਾ। ਤੇ ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ। ਲਵ you ਸਾਰਿਆਂ ਨੂੰ।